ਜਮਾਂ ਅੜੇ ਵੇ ਕੇਸ ਕੱਢਣ ਵਾਲਾ ਇੱਕ ਬੰਦਾ ਦਿਖਾਉਣ ਲੱਗਿਆ ਤੁਹਾਨੂੰ। ਜੇ ਤੁਹਾਡਾ ਰੁਪਈਆ ਦਸ ਵੀਹ ਹਜ਼ਾਰ ਲੱਗ ਸਕਦਾ, ਦਸ ਵੀਹ ਹਜ਼ਾਰ ਲੱਗ ਸਕਦਾ ਨਾ, ਉਹ ਕੰਮ ਤੁਹਾਡਾ ਆਹ ਬੰਦੇ ਕੋਲੋਂ ਹੋ ਸਕਦਾ ਹਜ਼ਾਰ ਰੁਪਈਏ ਦੇ ਵਿੱਚ ਵੀ ਹੋ ਜੇ। ਇਹ ਉਹੋ ਜਿਹੇ ਸਟਾਰਟਰ ਰਿਪੇਅਰ ਕਰ ਦਿੰਦਾ ਜਿਹੜੇ ਸਟਾਰਟਰਾਂ ਨੂੰ ਕੰਪਨੀਆਂ ਹੱਥ ਖੜੇ ਕਰ ਦਿੰਦੀਆਂ ਵੀ ਨਹੀਂ ਭਾਈ ਨਵਾਂ ਹੀ ਲਵਾਉਣਾ ਪਊਗਾ, ਨਵਾਂ ਨਾ ਲਵਾਇਓ, ਬੰਦਾ ਭਾਲ ਕੇ ਦਿੱਤਾ। ਇੱਕ ਗੱਲ ਹੋਰ ਆ, ਜਿਹੜੀ ਚੀਜ਼ ਇਹਨੇ ਠੀਕ ਕਰਤੀ ਉਹਦੀ ਗਾਰੰਟੀ ਵੀ ਪੂਰੀ ਦੇਊਗਾ। ਆਹ ਚਵਾਰੇ ਚੜ ਜਾਣਾ, ਬਠਿੰਡੇ ਆਉਣਾ, ਇਹ ਕਿਹੜੀ ਪਾਰਕਿੰਗ ਆ ਇਹ ਆਪਾਂ ਬਾਈ ਨੂੰ ਪੁੱਛ ਲੈਨੇ ਆ। ਤੇ ਐਂ ਤੁਸੀਂ ਚਵਾਰੇ ਤੇ ਚੜ ਜਾਣਾ, ਦੁਕਾਨ ਬਾਈ ਦੀ ਮਾੜਾ ਜਿਹਾ ਗੌਰ ਰੱਖੀ ਪ੍ਰੀਤ, ਹੋਰ ਦੁਕਾਨ 'ਚ ਨਾ ਵੜ ਜੀ, ਮੂਹਰੇ ਐਲਸੀਡੀਆਂ ਜੀ, ਐਲਸੀਡੀਆਂ ਪਈਆਂ ਹੁੰਦੀਆਂ ਬਾਈ ਦੇ, ਐਲਸੀਡੀਆਂ ਵੀ ਬਾਈ ਰਿਪੇਅਰ ਕਰਦਾ। ਇਹ ਇੱਥੇ ਜਾਣਾ ਨਾ ਆਪਾਂ। ਲੈ ਸੱਜਣੋ, ਆਹ ਦੇਖੋ, ਆਹ ਕਰਦਾ ਆਪਰੇਸ਼ਨ, ਆਹ ਆਪਰੇਸ਼ਨ ਥੀਏਟਰ ਹੈ। ਲਖਵਿੰਦਰ, ਆਹ ਆਪਰੇਸ਼ਨ ਕਾਹਦਾ ਕਰ ਰਹੇ ਆ? ਆਹ ਕੀ ਆ?
ਇਹ ਸ਼ਕਤੀ ਕੰਪਨੀ ਦੇ ਨਾ ਸਰਕਾਰੀ ਸਟਾਰਟਰ ਆ ਜੀ ਮੋਟਰਾਂ ਦੇ।
ਆਹਾ ਹੂੰ
ਇਹ ਸਰਕਾਰੀ ਆ, ਕੁਛ ਇਹਦੇ 'ਚ ਪ੍ਰਾਈਵੇਟ ਵੀ ਆ, ਸਾਰੇ ਆਪਾਂ ਰੱਖੇ ਨਹੀਂ ਹੈਗੇ।
ਇਹ ਤਾਂ ਵੱਡੇ ਹੀ ਵਾਲੇ ਆ ਯਾਰ।
ਹੋਰ ਵੀ
ਹੂੰ
ਇਹ ਸਾਰੇ ਸੋਲਰ ਵਾਲੀਆਂ ਮੋਟਰਾਂ ਦੇ ਹੈਗੇ ਆ ਨਾ ਵੀਰੇ ਸਟਾਰਟਰ ਸਾਰੇ।
ਹੂੰ ਠੀਕ ਆ। ਤੇ ਇਹ ਇਹ ਤੁਸੀਂ ਰਿਪੇਅਰ ਕਰ ਦਿੰਦੇ ਆ?
ਹਾਂਜੀ ਹਾਂਜੀ, ਸਾਰੇ ਕਰੀਦੇ ਟੋਟਲ, ਕਿਸੇ ਮਰਜ਼ੀ ਕੰਪਨੀ ਦਾ ਹੋਵੇ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਸਾਰੇ ਰਿਪੇਅਰ ਕਰ ਲਈਦੀ ਜੀ।
ਗਾਰੰਟੀ ਲੰਘੀ ਗਈ ਹੋਵੇ?
ਕੋਈ ਚੱਕਰ ਨਹੀਂ ਗਾ, ਗਾਰੰਟੀ ਲੰਘੀ ਹੋਵੇ, ਰਿਪੇਅਰ ਵੀ ਗਾਰੰਟੀ ਨਾਲ ਹੀ ਕਰਕੇ ਦਿੰਦੇ ਆ ਨਾ ਵੀ ਕੱਲ੍ਹ ਨੂੰ ਅਗਰ ਰਿਪੇਅਰ ਕਰਤਾ ਦੁਬਾਰਾ ਦਿੱਕਤ ਨਾ ਆਵੇ ਕਸਟਮਰ ਦੇ, ਉਸ ਹਿਸਾਬ ਨਾਲ ਗਾਰੰਟੀ ਦੇ ਨਾਲ ਹੀ ਕਰਕੇ।
ਮੰਨ ਲਓ ਲਖਵਿੰਦਰ, ਤੁਹਾਡੇ ਕੋਲੋਂ ਬੰਦਾ ਰਹਿ ਗਿਆ ਕਰਾ ਕੇ,
ਠੀਕ ਹੈ ਸਰ ਜੀ।
ਉਹ ਕਿੰਨਾ ਚਿਰ ਉਹਨੂੰ ਕੰਪਲੇਂਟ ਨਹੀਂ ਆਉਂਦੀ?
ਇਹ ਵੈਸੇ ਤਾਂ ਇਹ ਸਾਰਾ ਸਮਾਨ ਓਰੀਜਨਲ ਹੀ ਪਾ ਕੇ ਦਿੰਦੇ ਆ, ਜਿੰਨਾ ਵੀ ਕੰਪਨੀ ਵਾਲਾ ਓਰੀਜਨਲ ਆਉਂਦਾ ਗਾ।
ਹੂੰ
ਤੇ ਜੇ ਕਸਟਮਰ ਥੋੜ੍ਹਾ ਧਿਆਨ ਰੱਖ ਲਏ, ਪਾਣੀ ਪੂਣੀ ਨਾ ਪੈਣ ਦੇਵੇ, ਫਿਰ ਤਾਂ ਨਵੇਂ ਜਿੰਨਾ ਹੀ ਚੱਲਦਾ ਗਾ, ਕੋਈ ਉਹ 'ਚ ਕੋਈ ਚੱਕਰ ਹੀ ਨਹੀਂ ਹੈਗਾ ਗਾ।
ਪਰ ਫਿਰ ਵੀ ਤੁਸੀਂ ਕਿੰਨੇ ਚਿਰ ਦੀ ਕਹਿ ਦਿੰਦੇ ਵੀ ਇੰਨੇ ਚਿਰ ਦੇ ਤਾਂ ਮੇਰਾ ਹੋ ਗਿਆ
ਅਸੀਂ ਤਾਂ ਮਹੀਨੇ ਤਾਂ ਵੈਸੇ ਗਾਰੰਟੀ ਮਹੀਨਾ ਦੋ ਮਹੀਨੇ ਤਾਂ ਦੇ ਕੇ ਤੋਰਦੇ ਹਾਂ ਅਗਰ।
ਵੀ ਟਿਕੂਗਾ?
ਹਾਂਜੀ ਹਾਂਜੀ, ਜੇ ਦੋ ਮਹੀਨਿਆਂ ਤੋਂ ਵੱਧ ਵੀ ਹੋ ਜੇ, ਅਗਰ ਪ੍ਰੋਬਲਮ ਆਏ ਤਾਂ ਕਰ ਵੀ ਦਿੰਦੇ ਆ, ਐਡੀ ਕੋਈ ਗੱਲ ਨਹੀਂ।
ਹੂੰ
ਜਿਹੜਾ ਕੰਮ ਕੀਤਾ ਉਹਦੀ ਤਾਂ ਗਾਰੰਟੀ ਫੁੱਲ ਹੀ ਹੁੰਦੀ ਹੈ ਜੀ। ਪਰ ਵੈਸੇ ਸਾਰੇ 'ਚ ਹੀ ਨਿਗਾਹ ਮਾਰ ਦੇਈਦੀ ਆ, ਜੇ ਉਹ ਕੇਰਾਂ ਕਰਤਾ ਇਹਨੂੰ ਦਿੱਕਤ ਤਾਂ ਆਉਣੀ ਨਹੀਂ ਹੁੰਦੀ ਗੀ।
ਠੀਕ
ਤੇ ਰੀਜਨਲ ਹੁੰਦਾ ਨਾ ਇਹ ਜਿੰਨਾ ਵੀ ਹੈ ਵੀ ਬਹੁਤ ਵਧੀਆ ਕੁਆਲਿਟੀ ਦਾ ਹੋਣ ਕਰਕੇ ਜਿੰਨੇ ਵੀ ਕੰਪਨੀਆਂ ਦੇ ਆਉਂਦੇ ਆ।
ਠੀਕ ਆ। ਜਾਣ ਕੇ ਤਾਂ ਕੋਈ ਸਾੜਦਾ ਨਹੀਂ ਇਹਨੂੰ ਯਾਰ।
ਜਾਣ ਕੇ ਕੋਈ ਨਹੀਂ ਸਾੜਦਾ ਜੀ, ਬਸ ਕੱਲੀਆਂ ਇਹ ਹੁੰਦੀਆਂ ਵੀ ਕੁਝ ਕਸਟਮਰ ਦੇ ਐਮ ਸੀ ਬੀ ਵਗੈਰਾ ਨਹੀਂ ਲੱਗੀਆਂ ਹੁੰਦੀਆਂ, ਉਹ ਜ਼ਿਆਦਾ ਟਾਈਮ ਵੀ ਬੰਦ ਬੁੰਦ ਨਹੀਂ ਕਰਦੇ, ਉਹਦੇ ਕਰਕੇ ਦਿੱਕਤਾਂ ਆ ਜਾਂਦੀਆਂ, ਅਦਰਵਾਈਜ਼ ਤਾਂ ਇਹ ਖਰਾਬ ਹੀ ਨਹੀਂ ਹੁੰਦੇ ਗੇ।
ਤੇ ਬਾਹਲੇ ਸਟਾਰਟਰ ਯਾਰ ਇਹੋ ਜਿਹੇ ਜਿਹਨਾਂ ਦਾ ਸਮਾਨ ਹੀ ਨਹੀਂ ਮਿਲਦਾ,
ਸਾਰਿਆਂ ਦਾ ਮਿਲ ਜਾਂਦਾ ਵੀਰੇ, ਕਰੰਪਟਨ ਹੋ ਗਿਆ, ਆਈ ਐਨ ਵੀ ਟੀ ਹੋ ਗਿਆ, ਵਿੱਚ ਹੀ ਹੋ ਗਿਆ।
ਸਿੱਟਣੇ ਪੈਂਦੇ ਆ ਯਾਰ ਸਟਾਰਟਰ, ਨਵੇਂ ਲਾਉਣੇ ਪੈਂਦੇ ਆ।
ਬਿਲਕੁਲ ਬਿਲਕੁਲ ਜੀ, ਪਾਣੀ ਪੈ ਜੇ, ਮੱਚ ਜੇ, ਸੜ ਜੇ, ਕੁਛ ਮਰਜ਼ੀ ਹੋ ਜੇ, ਸਾਰਿਆਂ ਦਾ ਹੱਲ ਹੈਗਾ ਵੀਰੇ। ਇਸ ਟਾਈਮ ਤੇ ਕੋਈ ਇਹੋ ਜਿਹਾ ਸਟਾਰਟਰ ਨਹੀਂ ਜਿਹੜਾ ਰਿਪੇਅਰ ਨਹੀਂ ਹੋ ਰਿਹਾ ਹੈਗਾ, ਹਰੇਕ ਦਾ ਸਮਾਨ ਸਾਰਾ ਕੁਝ ਹੈਗਾ, ਉਹ ਵੀ ਓਰੀਜਨਲ, ਕੋਈ ਦਿੱਕਤ ਹੀ ਨਹੀਂ ਹੈਗੀ।
ਚੌੜ ਵਾਲੀ ਗੱਲ ਨਹੀਂ, ਮੇਰਾ ਮਿੱਤਰ ਆ, ਉਹਦੇ ਲੱਗੀ ਵੀ ਸੀ, ਉਹਦੇ ਘਰੇ ਤਿੰਨ ਚਾਰ ਪਏ ਆ ਲਾਹ ਲਾ ਸਿੱਟੇ ਵੇ। ਉਹ ਕਹਿੰਦਾ ਯਾਰ
ਇਹ ਹਾਂਜੀ ਬਹੁਤ ਪਹਿਲਾਂ ਲਾਏ ਹੋਏ ਸੀਗੇ, ਕਿਉਂਕਿ ਆਪਾਂ ਨੂੰ ਵੀ ਸਾਲ ਕੀ ਹੋਇਆ ਇਹਨਾਂ ਨੂੰ ਰਿਪੇਅਰ ਕਰਨ ਲੱਗੇ।
ਹੂੰ
ਪਹਿਲਾਂ ਤਾਂ ਐਂ ਹੁੰਦਾ ਸੀ ਜਦੋਂ ਗਾਰੰਟੀ ਤੋਂ ਬਾਹਰ ਹੋ ਜਾਂਦਾ ਸੀ ਤਕਰੀਬਨ ਬੰਦਾ ਲਾ ਕੇ ਰੱਖ ਦਿੰਦਾ ਸੀਗਾ, ਪਰ ਹੁਣ ਤਾਂ ਇਹ ਹੈਗਾ ਵੀ ਸਾਰੇ ਰਿਪੇਅਰ ਹੀ ਹੋਈ ਜਾਂਦੇ ਵੀਰੇ, ਕਰੀ ਜਾਂਦੇ ਆ ਸਾਰੇ।
ਹਾਂ ਤੇ ਇਹ ਕਿੰਨਾ ਮਹਿੰਗਾ ਕਿੰਨਾ ਕੁ ਪੈ ਜਾਂਦਾ? ਕਦੇ ਐਂ ਤਾਂ ਨਹੀਂ ਵੀ ਇਹਦੀ ਰਿਪੇਅਰ ਹੀ ਮਹਿੰਗੀ ਪੈ ਜਾਂਦੀ ਹੋਵੇ, ਬੰਦਾ ਕਹਿੰਦਾ ਵੀ ਅਸਮਾਨੀ ਚੜ੍ਹ ਗਏ।
ਨਹੀਂ ਨਹੀਂ ਵੀਰੇ, ਰਿਪੇਅਰ ਕਦੇ ਵੀ ਇੰਨੀ ਮਹਿੰਗੀ ਨਹੀਂ ਪੈਂਦੀ, ਰਿਪੇਅਰ ਜਿੰਨੀ ਹੈਗੀ ਹੈਗੀ ਬਹੁਤ ਘੱਟ ਕੋਸਟ ਤੇ ਹੁੰਦੀ ਹੈ ਇਹਨਾਂ ਦੀ ਰਿਪੇਅਰ, ਬਾਹਲੀ ਮਹਿੰਗੀ ਨਹੀਂ ਪੈਂਦੀ।
ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਤਾਂ ਬੰਦਾ ਹੁੰਦਾ ਉਹ ਬਈ ਜਿਹਨੇ ਲਾ ਕੇ ਟਾਂਕਾ ਤੇ ਕਹਿ ਦੇਣਾ ਇਹਦੇ 'ਚ ਤਾਂ ਫਲਾਨਾ ਵੀ ਪੈ ਗਿਆ, ਧਮਕਾ ਵੀ ਪੈ ਗਿਆ। ਇੱਕ ਇਹ ਬੰਦਾ ਇਹ ਜੇ ਤੁਹਾਡੇ ਇੱਕ ਟਾਂਕਾ ਲਾ ਕੇ ਵੀ ਕੰਮ ਚੱਲ ਗਿਆ ਨਾ, ਤੇ ਇਹ ਕਹੂਗਾ ਵੀ ਬਾਈ ਤੇਰਾ ਤੇਲ ਹੀ ਵੱਧ ਮੱਚ ਗਿਆ ਆਉਣ ਜਾਣ ਦਾ, ਇੱਥੇ ਨਹੀਂ ਇੰਨੇ ਲੱਗੇ।
ਬਿਲਕੁਲ ਵੀਰੇ, ਸਹੀ ਹੈ ਜਮਾਂ।
ਠੀਕ ਆ ਨਾ?
ਹਾਂਜੀ ਹਾਂਜੀ
ਇਹੋ ਜਿਹੇ ਜ਼ਿਮੀਂਦਾਰਾਂ ਨੇ ਮੈਨੂੰ ਫੋਨ ਕੀਤੇ ਆ ਪਿਛਲੀ ਵੀਡੀਓ ਤੇ ਵੀ ਜਿਨ੍ਹਾਂ ਨੇ ਇਹ ਆਖਿਆ ਵੀ ਬਾਈ ਜਾਣ ਆਉਣ ਦਾ ਤੇਲ ਵੱਧ ਮੱਚਿਆ ਬਾਈ ਦੇ, ਮੇਰਾ ਘੱਟ ਸਾਰ।
ਹਾਂਜੀ ਹਾਂਜੀ ਬਾਈ।
ਜਿੰਨੇ 'ਚ ਬਾਈ ਸਾਰ ਸਕਦਾ ਤੁਹਾਡਾ ਉਨੇ 'ਚ ਸਾਰ ਦਿੰਦਾ, ਤਾਂ ਕਰਕੇ ਦੁਨੀਆ ਆਉਂਦੀ ਆ ਬਾਈ। ਆਉਂਦੇ ਕਿੱਥੋਂ ਕਿੱਥੋਂ ਤੋਂ ਲੋਕ, ਜਦੋਂ ਮੇਰੀ ਵੀਡੀਓ ਦੇਖੀ ਇੱਧਰੋਂ ਸਰਦੂਲਗੜ੍ਹ ਵਾਲੇ ਪਾਸੋਂ ਬਹੁਤ ਲੋਕ ਆਏ ਇੱਧਰਲੇ।
ਸਰਦੂਲਗੜ੍ਹ, ਪਟਿਆਲਾ, ਫਤਿਹਗੜ੍ਹ ਸਾਹਿਬ, ਤਕਰੀਬਨ ਸਾਰੇ ਪੰਜਾਬ 'ਚ ਹੀ ਆਇਆ ਜੀ ਕਸਟਮਰ। ਆਹ ਝੋਨੇ ਦਾ ਜੋ ਸੀਜ਼ਨ ਸਟਾਰਟ ਹੋਇਆ ਨਾ, ਤਕਰੀਬਨ ਤਕਰੀਬਨ ਸਾਰੇ ਪੰਜਾਬ 'ਚੋਂ। ਸਾਡੇ ਏਰੀਆ ਬਠਿੰਡਾ ਸੰਗਤ ਵੱਧ ਲੱਗਿਆ ਹੋਇਆ ਹੈਗਾ, ਇੱਧਰਲੀ ਬੈਲਟ 'ਚ ਤਾਂ ਆਉਣਾ ਹੀ ਆਉਣਾ ਸੀ, ਬਾਹਰੋਂ ਵੀ ਬੰਦੇ ਆਏ ਸੀਗੇ ਵੀਡੀਓ ਦੇਖ ਕੇ।
ਹੂੰ ਹੁਣ ਮੀਂਹਾਂ ਦੇ ਵਿੱਚ ਸਟਾਰਟਰ ਸੜਨਗੇ ਤੁਸੀਂ, ਇਹ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਹਜ਼ਾਰ ਦੀ ਆਈਟਮ ਆ,
ਮਿਨੀਮਮ ਆ ਜੀ ਬਾਰਾਂ ਤੇਰਾਂ ਹਜ਼ਾਰ ਤੋਂ ਸਟਾਰਟ ਹੀ ਹੁੰਦਾ ਜੀ, ਪੱਚੀ ਤੀਹ ਹਜ਼ਾਰ ਤੱਕ ਜਾਂਦੇ ਆ ਇਹ ਆ।
ਸਟਾਰਟ ਆ ਪੱਚੀ ਤੀਹ ਹਜ਼ਾਰ ਰੁਪਈਏ ਦਾ ਜੁਗਾੜ ਆ। ਤੇ ਬਦਲ ਕੇ ਪੱਚੀ ਤੀਹ ਹਜ਼ਾਰ ਰੁਪਈਆ ਨਾ ਫੂਕੋ, ਆਹ ਬਾਈ ਕੋਲੇ ਨਾ ਝੋਲੇ 'ਚ ਪਾਓ ਤੇ ਲੈ ਆਓ, ਤੇ ਇਹਨੇ ਤੁਹਾਨੂੰ ਰਿਪੇਅਰ ਕਰਕੇ ਤੇ ਉਵੇਂ ਹੀ ਗਾਰੰਟੀ ਦੇਊ ਨਵੇਂ ਵਰਗੀ।
ਹਾਂਜੀ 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 ਬਿਲਕੁਲ ਸਰ ਜੀ, ਕੋਈ ਚੱਕਰ।
ਸਹੀ ਆ ਨਾ ਗੱਲਬਾਤ?
ਹਾਂਜੀ ਹਾਂਜੀ ਸਰ ਜੀ,
ਆਹ ਪਿਆ ਬਾਈ ਕੋਲੇ ਸਾਰੇ ਰਿਪੇਅਰ ਆ, ਸਾਰਾ ਮਾਲ ਰਿਪੇਅਰ ਵਾਲਾ ਹੀ ਪਿਆ ਬਾਈ ਆਪਣੇ ਕੋਲ।
ਰਿਪੇਅਰ ਵਾਲੀ ਪਿਆ ਗਾ।
ਕੋਈ ਛੋਟਾ ਵੱਡਾ ਕੋਈ ਘਰ ਦਾ ਸਟਾਰਟਰ ਕੋਈ ਹੋਰ।
ਘਰ ਦਾ ਮੇਨ ਤਾਂ ਮੋਟਰਾਂ ਵਾਲੇ ਆ ਸਰ ਜੀ, ਜਿੰਨੇ ਮੋਟਰਾਂ ਵਾਲੇ ਆਉਂਦੇ ਆ ਉਹ ਸਾਰੇ ਰਿਪੇਅਰ ਹੁੰਦੇ ਜੀ।
ਤੇ ਇੱਕ ਮੈਨੂੰ ਗੱਲ ਹੋਰ ਦੱਸੋ, ਕਰਦੇ ਇਕੱਲਾ ਸਟਾਰਟਰ ਹੀ ਆ ਜੇ ਮਤਲਬ
ਐਲ ਈ ਡੀ ਤੇ ਸਟਾਰਟਰ ਦੋ ਚੀਜ਼ਾਂ ਹੈਗੀਆਂ ਸਰ ਜੀ।
ਦੋ ਹੀ ਕਰਦੇ ਆ, ਤੀਜੀ ਨਹੀਂ ਕਰਦੇ?
ਹਾਂਜੀ, ਮੇਨ ਦੋ ਚੀਜ਼ਾਂ ਹੈਗੀਆਂ। ਨਹੀਂ ਨਹੀਂ, ਕਿਉਂਕਿ ਦੋਵਾਂ ਚੋਂ ਹੀ ਟਾਈਮ ਨਿਕਲਦਾ ਜੀ। ਐਲ ਈ ਡੀ ਦਾ ਹੀ ਬਾਹਲਾ ਖਲਾਰਾ ਜੀ, ਇਹਨਾਂ ਸਟਾਰਟਰਾਂ ਤਾਂ ਸੀਜ਼ਨ ਹੋ ਗਿਆ।
ਇਹਨੂੰ ਇਹਨੂੰ ਕੰਨਾਂ ਵਾਲੇ ਡੱਕੇ ਜੇ ਕਾਹਤੋਂ ਲਾਏ ਪਏ ਆ ਐਲ ਸੀ ਡੀ?
ਇਹ ਮਸ਼ੀਨ ਤੇ ਰਿਪੇਅਰ ਹੁੰਦੇ ਆ ਜੀ, ਜਿਹੜੇ ਪੈਨਲ ਜਿੰਨੇ ਵੀ ਹੈਗੇ ਆ ਨਾ ਆਪਣੇ, ਮਸ਼ੀਨ ਤੇ ਰਿਪੇਅਰ ਹੁੰਦੀ ਆ।
ਹੂੰ ਹੂੰ
ਲਾਈਨ ਆ ਗਈ, ਕੁਛ ਵੈਸੇ ਖਰਾਬ ਹੋ ਗਿਆ। ਅੱਜ ਕੱਲ੍ਹ ਜਿੰਨੇ ਨਵੇਂ ਸੈੱਟ ਐਲ ਈ ਡੀਆਂ ਵਿਕ ਰਹੀਆਂ ਪੰਜਾਹ ਪਚਵੰਜਾ ਇੰਚ, ਉਹਨਾਂ 'ਚ ਲਾਈਨਿੰਗ ਦੀ ਬਹੁਤ ਦਿੱਕਤ ਆਉਂਦੀ ਹੈ ਜੀ।
ਹੂੰ ਅੱਛਾ, ਐ ਐ ਜਿਹੜੀ ਐ ਲਾਈਨ ਜੀ ਆ ਜਾਂਦੀ ਹੁੰਦੀ ਵਿਚਾਲੇ,
ਹਾਂਜੀ, ਉਹ ਜਿੰਨੀਆਂ ਵੀ ਲਾਈਨਾਂ ਸਾਰੀਆਂ ਮਸ਼ੀਨ ਨਾਲ ਨਿਕਲਦੀਆਂ ਜੀ, ਉਹ ਉਹ ਮਸ਼ੀਨ ਨਾਲ ਕੱਢੀ ਦੀਆਂ।
ਜਦੋਂ ਜਦੋਂ ਤੁਸੀਂ ਕੱਢਤੀਆਂ ਫਿਰ ਉਦੋਂ ਬਾਅਦ ਜਮਾ ਸਾਫ ਚੱਲਣ ਲੱਗੇ।
ਉਹ ਤਾਂ ਫਿਰ ਪੱਕਾ ਹੀ ਹੁੰਦਾ ਜੀ। ਜੇ ਚੱਲਣ ਵਾਲਾ ਹੁੰਦਾ ਤਾਂ ਆਪਾਂ ਰਿਪੇਅਰ ਕਰ ਦਿੰਦੇ ਹਾਂ, ਜੇ ਆਪਾਂ ਨੂੰ ਲੱਗਿਆ ਵੀ ਨਹੀਂ ਚੱਲੂਗਾ ਤਾਂ ਕਸਟਮਰ ਨੂੰ ਦੱਸ ਦਿੰਦੇ ਆ, ਉਹ ਠੀਕ ਹੀ ਨਹੀਂ, ਫਿਰ ਨਾ ਉਹ ਨਵਾਂ ਪਵਾ ਲੈ ਲੈਂਦਾ ਜਾਂ ਨਵਾਂ ਪਵਾ ਲੈਂਦਾ ਜੀ ਕੁਛ ਹੋਰ।
ਹਾਂ ਵੀ ਫਿਰ ਪੈਨਲ ਚੇਂਜ, ਫਿਰ ਪੈਨਲ ਚੇਂਜ ਹੋ ਜਾਂਦਾ।
ਪੈਨਲ ਚੇਂਜ ਹੋ ਜਾਂਦਾ। ਹਾਂਜੀ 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 ਹਾਂਜੀ
ਯਾਰ ਜੇ ਤੁਹਾਡਾ ਪੈਨਲ ਖਰਾਬ ਹੋ ਗਿਆ ਨਾ ਐਲ ਸੀ ਡੀ ਦਾ, ਤੇ ਕੱਲਾ ਪੈਨਲ ਦਾ ਹੀ ਕੰਮ ਕਰਦੇ ਆ ਕਿ ਮਦਰਬੋਰਡ ਦਾ ਵੀ ਕਰਦੇ ਆ ਇਹਦਾ?
ਸਾਰਾ ਸਾਰਾ ਵੀ ਐਲ ਈ ਡੀ ਦੇ ਵਿੱਚ ਕੁਛ ਮਰਜ਼ੀ ਹੋਵੇ, ਐਲ ਈ ਡੀ ਸਟਾਰਟਰ ਲਾ ਲਓ, ਕੁਛ ਮਰਜ਼ੀ ਖਰਾਬ ਹੋ ਜੇ ਜੀ, ਮੱਚ ਜੇ, ਸੜ ਜੇ, ਕੁਛ ਵੀ ਦਿੱਕਤ ਆ ਜੇ, ਸਾਰਾ ਹੱਲ ਹੋ ਜਾਊਗਾ ਜੀ।
ਆਹ ਦੇਖੋ ਤਾਂ ਇਹ ਕਿੱਡੀਆਂ ਕਿੱਡੀਆਂ ਪਈਆਂ ਯਾਰ ਬਾਈ ਕੋਲੇ, ਲੈ ਕਿੱਡੀਆਂ ਕਿੱਡੀਆਂ। ਲੋਕ ਨਾ ਬੈੱਡ ਵਾਲੀਆਂ ਚਾਦਰਾਂ 'ਚ ਲਵੇਟ ਲਵੇਟ ਕੇ ਬਾਈ ਹੁਣਾਂ ਕੋਲੇ ਮੋਟਰਸਾਈਕਲਾਂ ਤੇ ਲੱਦ ਲੱਦ ਲਈ ਆਉਂਦੇ ਹੁੰਦੇ ਆ। ਤੇ ਇਧਰੋਂ ਇਹ ਕਿੰਨੇ ਕੁ ਚਿਰ 'ਚ ਮਿਲ ਜਾਂਦੀ ਆ ਬਾਈ?
ਇਹ ਵੀਰੇ ਵੈਸੇ ਕੰਮ ਤਾਂ ਇਹਨਾਂ ਦਾ ਹਰ ਇੱਕ ਚੀਜ਼ ਦਾ ਘੰਟੇ ਦੋ ਘੰਟੇ ਦਾ ਹੀ ਹੁੰਦਾ ਰਿਪੇਅਰ ਦਾ, ਚਾਹੇ ਉਹ ਸਟਾਰਟਰ ਲਾ ਲਓ, ਚਾਹੇ ਇਹ ਲਾ ਲਓ।
ਹੂੰ ਹੂੰ
ਪਰ ਇਹ ਐਂ ਹੁੰਦਾ ਵੀ ਜਦੋਂ ਅੱਗੇ ਕੰਮ ਪਿਆ ਹੋਵੇ ਉਦੋਂ ਕਈ ਵਾਰ ਹੋਲਡ ਕਰਨਾ ਪੈ ਜਾਂਦਾ ਇੱਕ ਜਾਂ ਦੋ ਦਿਨ, ਬਾਹਲਾ ਟਾਈਮ ਨਹੀਂ ਹੈਗਾ।
ਜੇ ਕੋਈ ਬਾਹਲਾ ਬਾਹਲਾ ਦੂਰ ਵਾਲਾ ਹੋਵੇ ਉਹਨੂੰ ਮੌਕੇ ਤੇ ਮੋੜ ਦਿੰਦੇ।
ਸੇਮ ਡੇ ਜਿਹੜਾ ਬਾਹਲੇ ਦੂਰ ਵਾਲਾ ਕਾਲ ਕਰਕੇ ਆਂਦਾ ਉਹ ਤਾਂ ਸੇਮ ਡੇ ਕਰ ਦਈਦਾ ਜੀ।
ਸਟਾਰਟਰ ਵਾਲੇ ਨਾਲ ਵੀ ਐਵੇਂ ਕਰਦੇ,
ਸਟਾਰਟਰ ਦਾ ਵੀ ਇਹ ਹੈ, ਜਿਹੜਾ ਫਿਰ ਹੁਣ ਆਏ ਜ਼ਿਆਦਾ ਦੂਰੋਂ, ਫਿਰ ਉਹ ਤਾਂ ਸੇਮ ਡੇ ਕਰਨ 'ਚ ਫਾਇਦਾ ਨਾ, ਆਪਾਂ ਫਿਰ ਬਾਹਲਾ ਟਾਈਮ ਰੱਖ ਕੇ ਕਰਨਾ ਗਾ।
ਦੋ ਦੋ ਗੇੜੇ ਤਾਂ ਫਿਰ ਔਖਾ ਹੈ ਜ਼ਿਮੀਂਦਾਰ ਨੂੰ।
ਹਾਂਜੀ ਹਾਂਜੀ ਜ਼ਿਆਦਾ ਦੂਰ ਵਾਲੇ ਦਾ ਕਰ ਦਿੰਦੇ ਆ, ਪਰ ਜਿਹੜਾ ਪੁੱਛ ਕੇ ਆਵੇ। ਹੁਣ ਜੇ ਕਈ ਵਾਰ ਅਗਲੇ ਨੇ ਨਹੀਂ ਦੱਸਿਆ, ਫਿਰ ਵੀ ਕੋਸ਼ਿਸ਼ ਤਾਂ ਕਰੀਦੀ ਆ ਵੀ ਬੰਦਾ ਦੂਰੋਂ ਆਇਆ ਨਿਪਟਾ ਦਈਏ, ਪਰ ਕਈ ਵਾਰ ਕੋਈ ਰੇਅਰ ਕੇਸ ਹੁੰਦਾ ਗਾ ਹਨਾ, ਇਹ ਰੱਖਣਾ ਪੈ ਜਾਂਦਾ, ਨਹੀਂ ਤਾਂ ਆਪਾਂ ਰੱਖ ਹੀ ਕਰਨਾ।
ਜੀ। ਲੈ ਵੀ ਸੱਜਣੋ, ਜਦੋਂ ਵੀ ਤੁਸੀਂ ਤੁਹਾਨੂੰ ਕੋਈ ਇਹਦੀ ਦਿੱਕਤ ਪੈ ਜੇ ਤੁਹਾਡੇ ਘਰ ਵਾਲੇ L C D L E D ਦੀ, L E D ਦੀ ਵੀ, L E D ਤੇ L C D, ਤੇ ਤੁਹਾਨੂੰ ਪੈ ਜੇ ਸੋਲਰ ਵਾਲੇ ਸਟਾਰਟਰ ਦਾ ਕੋਈ ਵੀ ਡਿੱਕਾ ਫੜਿੱਕਾ, ਤੁਸੀਂ ਲਾਹ ਕੇ ਸਿੱਟਣਾ ਨਹੀਂ, ਰੁਪਈਆ ਪੱਚੀ ਤੀਹ ਹਜ਼ਾਰ ਗਾਲਣਾ ਨਹੀਂ।
L E D, L C D ਕੁਛ ਵੀ। ਹਾਂਜੀ ਹਾਂਜੀ, ਕੋਈ ਮੈਂ।
ਤੁਸੀਂ ਫੋਨ ਨੰਬਰ ਜਿਹੜਾ ਸਕਰੀਨ ਤੇ ਦਿਖਦਾ ਉੱਥੇ ਕਰਨੀ ਹੈ ਕਾਲ। ਤੁਹਾਡਾ ਬਹੁਤ ਥੋੜ੍ਹੇ ਪੈਸਿਆਂ 'ਚ ਇਹਨੇ ਨਵੇਂ ਵਾਂਗੂ ਫੇਰ ਚੱਲੂਗਾ। ਨੰਬਰ ਨੋਟ ਕਰ ਲਓ, ਇਹ ਨੰਬਰ ਗਵਾਇਓ ਨਾ। ਜਿਹੜੇ ਬੰਦੇ ਕੋਲੇ ਤੁਹਾਡੇ ਸੋਲਰ ਦਾ ਕਨੈਕਸ਼ਨ ਲੱਗਿਆ ਵਾ, ਉਹ ਬੰਦੇ ਨੂੰ ਇਹ ਵੀਡੀਓ ਭੇਜ ਦੇ ਤੇ ਉਹਨੂੰ ਕਹਿ ਵੀ ਬਾਈ ਜਿੰਨਾ ਤੂੰ ਆਪਦੇ ਘਰੇ ਜ਼ਰੂਰੀ ਕਾਗਜ਼ ਪੱਤਰ ਸਾਂਭ ਕੇ ਰੱਖਦਾ ਉਹਨਾਂ, ਇਸ ਬੰਦੇ ਦਾ ਨੰਬਰ ਓਨੇ ਜ਼ਰੂਰੀ ਸਾਂਭ ਕੇ ਰੱਖ ਲਓ। ਬਾਕੀ ਮੈਨੂੰ ਮੈਸੇਜ ਕਰ ਲਓ, ਮੈਂ ਵੀ ਦੇ ਦੂੰਗਾ ਜੇ ਕਿ ਵੇਲੇ ਕੁ ਵੇਲੇ ਤੁਹਾਡੇ ਤੋਂ ਵੀਡੀਓ ਗਵਾਚ ਗਈ। ਵੈਸੇ ਨੰਬਰ ਤੁਹਾਡੇ ਸਾਂਭਣ ਵਾਲਾ ਨੰਬਰ ਆ ਬਾਈ ਇਹ, ਤੁਸੀਂ ਭਰ ਲਓ। ਬਠਿੰਡਾ ਸੋਲਰ ਦੀਆਂ ਮੋਟਰਾਂ ਸਟਾਰਟਰ ਠੀਕ ਕਰਨ ਵਾਲਾ, ਐਡਾ ਵੱਡਾ ਕਰਕੇ ਭਰ ਲਓ, ਠੀਕ ਆ ਕਿ ਨਹੀਂ? ਫਿਰ ਤੁਸੀਂ ਭੁੱਲਦੇ ਨਹੀਂ। ਨੰਬਰ ਨੋਟ ਕਰੋ।